cycleyatra ਚੱਲ ਰਹੀ ਹੈ ਜੀ ਗੁਰਦੁਆਰਾ ਪੱਥਰ ਸਾਹਿਬ Leh Ladakh ਲਈ, ਤੇ ਇਹ ਆਪਣੇ ਸਾਈਕਲ ਖੜੇ ਆ। ਸਾਈਕਲ ਰੋਕਣ ਦਾ ਕਾਰਨ ਇਹ ਆ ਵੀ ਆਪਣੇ ਸਾਹਮਣੇ ਇੱਕ ਬਹੁਤ ਬੜਾ ਪਹਾੜ ਹੈ, ਇਹ ਸਾਹਮਣੇ ਗਿਰ ਗਿਆ ਤੇ ਰੋਡ ਪੂਰਾ ਬੰਦ ਹੈ। ਜੇ ਆਪਾਂ ਐਦਾਂ ਫੇਕ ਜੀ ਵੀਡੀਓ ਬਣਾਉਣ ਲੱਗ ਗਏ ਤਾਂ ਚੱਲਣੀਆਂ ਬਹੁਤ ਹੈ, ਪਰ ਆਪਾਂ ਸਾਫ਼ ਸੁਥਰੀ ਵੀਡੀਓ ਬਣਾ ਰਹੇ, ਇਸ ਕਰਕੇ ਰੀਚ ਘੱਟ ਮਿਲਦੀ ਹੈ। ਰੋਡ ਬਿਲਕੁਲ ਸਾਫ਼ ਹੈ ਜੀ। ਇਹ ਸਾਈਡ ਤੇ ਕੰਸਟਰਕਸ਼ਨ ਦਾ ਕੰਮ ਚੱਲਣਾ ਹੈ, ਤਾਂ ਕਰਕੇ ਇਹਨਾਂ ਨੇ ਆਪ ਗੇਰੀਆਂ ਹੋਈਆਂ। ਰੋਡ ਜਮਾ ਸਾਫ਼ ਹੈ। ਇਹ ਡਬਲ ਲਾਈਨ ਹੈ ਇਹ ਜਾਣ ਲਈ, ਤੇ ਥੱਲੇ ਰੋਡ ਦਿਖ ਰਿਹਾ ਜੀ ਆਉਣੇ ਵਾਲਾ ਰਸਤਾ, ਉਹ ਸਾਹਮਣੇ ਵਾਲਾ। ਤਾਂ ਜਿਹੜੇ ਸੱਚੇ ਕ੍ਰੀਏਟਰ ਹੈ ਉਹਨਾਂ ਦੀ ਸਪੋਰਟ ਕਰਿਆ ਕਰੋ। ਜੇ ਮੈਂ ਆਹੀ ਰੀਲ ਦੂਏ ਲੋਟ ਅਪਲੋਡ ਕਰ ਦਿੰਦਾ, ਮੈਂ ਗਰੰਟੀ ਆਂਦਾ ਮਿਲੀਅਨ ਜਾਣੀ ਤੀ।
ਜੇ ਮੈਂ ਵੀ ਸਟੰਟ ਜੇ ਖੇਡ ਦਿੰਦਾ ਬਾਈ, ਬਚੋ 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 ਬਚੋ, ਮੇਰੀ ਵੀ ਚੱਲ ਜਾਣੀ ਸੀ।
ਵੀ ਵੀ ਰਸਤਾ ਫਸ ਗਏ ਜੀ, ਜਲਦੀ ਜਲਦੀ ਸ਼ੇਅਰ ਕਰ ਦਿਓ।
ਪਰ ਮਹਾਰਾਜ ਦੀ ਕਿਰਪਾ ਨਾਲ ਇਹ ਕੰਮ ਨਹੀਂ ਕੀਤੇ ਕਦੇ।
ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਫ ਸੁਥਰਾ ਜਿੰਨੇ ਵੀ ਯਾਤਰਾ ਦੀ ਤੁਹਾਨੂੰ ਜਾਣਕਾਰੀ ਹੈ ਉਹ ਬਿਲਕੁਲ ਐਨ ਸਾਫ ਸੁਥਰੀ ਦਵਾਂਗੇ, ਬਿਨਾਂ ਇੱਕ ਵੀ ਪਰਸੈਂਟ ਤੁਹਾਨੂੰ ਫੇਕ ਸ਼ੋਅ ਕਰੇ। ਯਾਤਰਾ ਬਹੁਤ ਸੋਹਣੀ ਚੱਲ ਰਹੀ ਹੈ, ਅੱਜ ਮੌਸਮ ਬਹੁਤ ਵਧੀਆ ਖਿੜਿਆ ਹੋਇਆ, ਹੁਣੀ ਝਰਨਾ ਦੇਖ ਕੇ ਹਟੇ ਆ ਤੇ ਸਾਹਮਣੇ ਆਪਾਂ ਨੂੰ ਇੱਕ ਢਾਬਾ ਜਿਹਾ ਮਿਲਿਆ, ਉੱਥੇ ਚਾਹ ਪਾਣੀ ਪੀ ਕੇ ਫਿਰ ਯਾਤਰਾ ਸ਼ੁਰੂ ਕਰਦੇ ਆ ਜੀ।